ਲੋਕਤੰਤਰ ਦੇ ਮੇਲੇ ਵਿੱਚ ਸਭ ਨੂੰ ਸੰਵਿਧਾਨ ਮੌਕਾ ਦਿੰਦਾ ਹੈ ਕਿ ਕੋਈ ਵੀ ਵਿਅਕਤੀ ਵਿਸ਼ੇਸ਼ ਆਜ਼ਾਦ ਉਮੀਦਵਾਰ ਵਜੋਂ ਜਾਂ ਆਪਣੀ ਸਿਆਸੀ ਪਾਰਟੀ ਬਣਾ ਕੇ ਚੋਣਾਂ ਲੜਨ ਦਾ ਹੱਕ ਰੱਖਦਾ ਹੈ। ਜਿੱਥੇ ਸਾਰੇ ਲੋਕਾਂ ਨੂੰ ਵੋਟ ਪਾਉਣ ਦਾ ਹੱਕ ਹੈ, ਉੱਥੇ ਹੀ ਵੋਟਾਂ ਹਾਸਲ ਕਰਨ ਦੇ ਲਈ ਚੋਣ ਲੜਨ ਦਾ ਹੱਕ ਹੈ। ਤੇ ਅੱਜ ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਉਹਨਾਂ ਵੱਡੇ ਆਗੂਆਂ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਨੇ ਬਾਹਰ ਆਜ਼ਾਦ ਹੋ ਕੇ ਪ੍ਰਚਾਰ ਨਹੀਂ ਕੀਤਾ, ਬਲਕਿ ਜੇਲ੍ਹ ਦੇ ਵਿੱਚ ਹੁੰਦਿਆਂ ਚੋਣ ਲੜੀ ਤੇ ਜਿੱਤ ਦੇ ਝੰਡੇ ਗੱਡ ਦਿੱਤੇ। ਜੇਲ੍ਹ ਦੇ ਵਿੱਚ ਰਹਿੰਦਿਆਂ ਉਹ ਨਾਮ ਸੀ comrade wadhawa ram. ਤਾਂ comrade wadhawa ram ਵੀ ਉਹਨਾਂ ਆਗੂਆਂ ਦੇ ਵਿੱਚੋਂ ਇੱਕ ਸਨ ਜਿਹੜੇ ਜੇਲ੍ਹ ਵਿੱਚ ਹੁੰਦਿਆਂ ਚੋਣ 'ਚ ਜਿੱਤ ਦਾ ਝੰਡਾ ਗੱਡਦੇ ਨੇ। comrade wadhawa ram ਭਾਰਤ ਦੀ ਆਜ਼ਾਦੀ ਸੰਗਰਾਮੀਏ ਤੇ ਮੁਜ਼ਾਹਰਾ ਲਹਿਰ ਦੇ ਆਗੂ ਬਹੁਤ ਵੱਡੇ ਮੰਨੇ ਗਏ। ਉਹ ਲਹਿੰਦੇ ਪੰਜਾਬ ਦੇ ਇਲਾਕੇ ਵਿੱਚ ਬਾਬਾ ਜਵਾਲਾ ਸਿੰਘ ਦੀ ਅਗਵਾਈ ਵਿੱਚ ਲੜੇ ਗਏ ਕਿਸਾਨੀ ਸੰਘਰਸ਼ ਨਾਲ ਜਨਤਕ ਘੋਲਾਂ ਵਿੱਚ ਵੀ ਕੁੱਦੇ। ਔਰ ਦਿਲਚਸਪ ਗੱਲ ਇਹ ਹੈ ਕਿ ਉਹਨਾਂ ਨੇ ਪਾਰਟੀ ਦੀਆਂ ਸਰਗਰਮੀਆਂ ਨੂੰ ਵਧਾਉਂਦਿਆਂ ਹੋਇਆਂ ਪਟਵਾਰੀ ਦੀ ਨੌਕਰੀ ਤੱਕ ਛੱਡ ਦਿੱਤੀ ਸੀ। ਜਨਤਕ ਸੰਘਰਸ਼ਾਂ ਦਾ ਉਹਨਾਂ ਨੇ ਉਦੋਂ ਤੋਂ ਰਾਹ ਫੜ ਲਿਆ। ਤੇ sukhwinder dhaliwal ਜਿਹੜੇ ਕਿ ਖੱਬੇ ਪੱਖੀ ਕਾਰਕੁਨ ਨੇ, ਉਹਨਾਂ ਕਈ ਜਨਤਕ ਜਥੇਬੰਦੀਆਂ 'ਚ ਕੰਮ ਕੀਤਾ ਹੈ, ਵਧਾਵਾ ਰਾਮ ਨਾਲ ਵੀ ਕੰਮ ਕਰ ਚੁੱਕੇ ਨੇ। ਉਹ ਵੀ ਦੱਸਦੇ ਨੇ ਕਿ ਵਧਾਵਾ ਰਾਮ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਭਾਰਤੀ ਆਜ਼ਾਦੀ ਦੀ ਲੜਾਈ ਦੌਰਾਨ ਕਈ ਵਾਰ ਜੇਲ੍ਹ ਗਏ ਤੇ ਉਹਨਾਂ ਦੇ ਸਿਰ ਉੱਤੇ ਇੱਕ ਲੱਖ ਰੁਪਏ ਤੱਕ ਦਾ ਇਨਾਮ ਤੱਕ ਰੱਖਿਆ ਗਿਆ ਸੀ। ਧਾਲੀਵਾਲ ਮੁਤਾਬਕ ਆਜ਼ਾਦੀ ਤੋਂ ਬਾਅਦ ਵਧਾਵਾ ਰਾਮ ਮੁਜ਼ਾਹਰਾ ਲਹਿਰ ਵਿੱਚ ਸ਼ਾਮਲ ਹੋਏ ਤੇ ਬਾਈ ਅਗਸਤ ਉੱਨੀ ਸੌ ਅੜਤਾਲੀ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਉਹ ਜੇਲ੍ਹ ਵਿੱਚੋਂ ਫਰਾਰ ਹੋ ਗਏ, ਪਰ ਇੱਕ ਮਹੀਨੇ ਬਾਅਦ ਹੀ ਵੀਹ ਅਪ੍ਰੈਲ ਉੱਨੀ ਸੌ ਅੜਤਾਲੀ ਨੂੰ ਮੁੜ ਫੜੇ ਜਾਂਦੇ ਨੇ। ਧਾਲੀਵਾਲ ਅੱਗੇ ਵੀ ਦੱਸਦੇ ਨੇ ਕਿ ਜਿਸ ਵੇਲੇ ਉੱਨੀ ਸੌ ਬਵੰਜਾ ਦੀਆਂ ਆਮ ਚੋਣਾਂ ਪਹਿਲੀ ਵਾਰੀ ਹੋਣੀਆਂ ਸਨ, ਉਦੋਂ ਜੇਲ੍ਹ ਦੇ ਵਿੱਚ ਸਨ। ਉਹਨਾਂ ਨੇ ਜੇਲ੍ਹ ਵਿੱਚੋਂ ਹੀ ਫਾਜ਼ਿਲਕਾ ਹਲਕੇ ਤੋਂ ਇਹ ਚੋਣ ਲੜੀ ਤੇ ਜਿੱਤ ਵੀ ਪ੍ਰਾਪਤ ਕੀਤੀ। ਉਹਨਾਂ ਇਹ ਚੋਣ ਖੱਬੇ ਪੱਖੀ ਵਿਚਾਰਾਂ ਵਾਲੀ ਆਪਣੀ ਪਾਰਟੀ ਸੀਪੀਆਈ ਦੇ ਵੱਲੋਂ ਚੋਣ ਲੜੀ ਸੀ ਤੇ ਜਿੱਤ ਪ੍ਰਾਪਤ ਕੀਤੀ। ਉਹਨਾਂ ਨੇ ਭਾਰਤੀ ਆਜ਼ਾਦੀ ਦੀ ਲੜਾਈ ਦੇ ਪੰਜਾਬ ਤੋਂ ਵੱਡੇ ਆਗੂ ਸੈਫੂਦੀਨ ਕਿਚਲੂ, ਤੇਜਾ ਸਿੰਘ ਸੁਤੰਤਰ, ਡਾਕਟਰ ਸੱਤਿਆਪਾਲ ਡਾਂਗ ਤੇ ਬਾਬਾ ਜਵਾਲਾ ਸਿੰਘ ਦੇ ਨਾਲ ਕਈ ਸੰਘਰਸ਼ਾਂ ਵਿੱਚ ਹਿੱਸਾ ਲਿਆ। ਉਹ ਇਕੱਲੇ ਜੇਲ੍ਹ ਵਿੱਚੋਂ ਹੀ ਨਹੀਂ ਜਿੱਤੇ ਸਨ, ਸਗੋਂ ਉਸ ਤੋਂ ਬਾਅਦ ਵੀ ਬਿਨਾਂ ਕੋਈ ਪੈਸਾ ਖਰਚੇ ਚੋਣ ਲੜਦੇ ਰਹੇ ਤੇ ਹਮੇਸ਼ਾ ਹੀ ਜਿੱਤਦੇ ਰਹੇ। sukhwinder dhaliwal ਦਾਅਵਾ ਇਹ ਵੀ ਕਰਦੇ ਨੇ ਕਿ ਵਧਾਵਾ ਰਾਮ ਲੋਕਾਂ ਵੱਲੋਂ ਚੋਣ ਚੋਣ ਲਈ ਇਕੱਠੇ ਕੀਤੇ ਪੈਸਿਆਂ ਨਾਲ ਹੀ ਚੋਣ ਲੜਦੇ ਸਨ। ਉਹ ਆਪਣੇ ਪ੍ਰਚਾਰ ਲਈ ਪੈਸੇ ਨਹੀਂ ਸਨ ਖਰਚਦੇ, ਫਿਰ ਵੀ ਲੋਕ ਉਹਨਾਂ ਨੂੰ ਹੁੰਗਾਰਾ ਦਿੰਦੇ ਸਨ। ਆਪਣੀ ਜ਼ਿੰਦਗੀ ਦੇ ਆਖਰੀ ਦੌਰ ਵਿੱਚ comrade wadhawa ram ਸੀਪੀਆਈ ਵਿੱਚ ਸ਼ਾਮਲ ਹੋ ਗਏ। ਧਾਲੀਵਾਲ ਮੁਤਾਬਕ ਉਹ ਆਪਣੀ ਪਾਰਟੀ ਕਾਨਫਰੰਸ ਲਈ ਤਾਮਿਲਨਾਡੂ ਗਏ ਹੋਏ ਸਨ। ਵਧਾਵਾ ਰਾਮ ਪ੍ਰਧਾਨਗੀ ਮੰਡਲ ਵਿੱਚ ਵੀ ਬੈਠੇ ਸਨ, ਪਰ ਸ਼ਾਮ ਮਈ ਨੂੰ ਉਨੱਤੀ ਮਈ ਉੱਨੀ ਸੌ ਉਨਾਨਵੇਂ ਵਾਲੇ ਦਿਨ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਫਿਰ ਅਗਲਾ ਨਾਮ ਵੀ ਹੈ ਜਿਹੜਾ ਉਹ ਖੱਬੇ ਪੱਖੀ ਲੀਡਰ ਦੇ ਨਾਲ ਜੁੜਿਆ ਹੈ, ਜਿਨ੍ਹਾਂ ਨੇ ਜੇਲ੍ਹ ਵਿੱਚ ਹੁੰਦਿਆਂ ਚੋਣ ਲੜੀ ਤੇ ਜਿੱਤ ਪ੍ਰਾਪਤ ਕੀਤੀ। ਉਹ ਨਾਮ ਹੈ comrade jagir singh joga. Senior ਪੱਤਰਕਾਰ ਬਲਜੀਤ ਬੱਲੀ ਬਠਿੰਡਾ ਮਾਨਸਾ ਵਿੱਚ ਖੁਦ ਪੱਤਰਕਾਰੀ ਕਰਦੇ ਰਹੇ ਨੇ ਤੇ ਉਹ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਸਿਆਸੀ ਤੇ ਸਮਾਜਿਕ ਮੁੱਦਿਆਂ ਨੂੰ ਕਵਰ ਕਰਦੇ ਨੇ ਔਰ ਅੱਜ ਕੱਲ੍ਹ ਉਹ ਬਾਬੂਸ਼ਾਹੀ ਡਾਟ ਕਾਮ ਅਦਾਰੇ ਦੇ ਨਾਲ ਜੁੜ ਕੇ ਜਾਂ ਉਸ ਅਦਾਰੇ ਨੂੰ ਚਲਾ ਕੇ ਪੱਤਰਕਾਰੀ ਕਰ ਰਹੇ ਨੇ।
ਬੱਲੀ ਇਹ ਵੀ ਦੱਸਦੇ ਨੇ ਕਿ comrade jagir singh joga ਮੁਜ਼ਾਹਰਾ ਲਹਿਰ ਦੇ ਮੋਢੀ ਆਗੂਆਂ ਵਿੱਚੋਂ ਇੱਕ ਸਨ। ਮੁਜ਼ਾਹਰਾ ਲਹਿਰ ਭਾਰਤ ਦੀ ਆਜ਼ਾਦੀ ਤੋਂ ਤੁਰੰਤ ਬਾਅਦ ਉੱਨੀ ਸੌ ਅਠਤਾਲੀ ਤੋਂ ਬਵੰਜਾ ਵਿਚਕਾਰ ਪੈਪਸੂ ਸਟੇਟ ਵਿੱਚ ਜਗੀਰਦਾਰੀ ਸਿਸਟਮ ਖਿਲਾਫ ਬੇਜ਼ਮੀਨਾਂ ਕਿਸਾਨਾਂ ਵੱਲੋਂ ਲੜਿਆ ਗਿਆ ਸੰਘਰਸ਼ ਸੀ। ਇਹ ਸੰਘਰਸ਼ ਕਾਮਰੇਡ ਤੇਜਾ ਸਿੰਘ ਸੁਤੰਤਰ ਦੀ ਖੱਬੇ ਪੱਖੀ ਵਿਚਾਰਾਂ ਵਾਲਾ ਵਾਲੀ ਜਿਹੜੀ ਲਾਲ ਪਾਰਟੀ ਦੀ ਅਗਵਾਈ ਵਿੱਚ ਲੜ ਗਿਆ ਲੜਿਆ ਗਿਆ ਸੀ। ਬੱਲੀ ਮੁਤਾਬਕ ਉਹ ਇੱਕ ਬਹੁਤ ਹੀ ਸਧਾਰਨ ਤੇ ਸਾਦਾ ਜੀਵਨ ਜਿਉਣ ਵਾਲੇ ਆਗੂ ਮੰਨੇ ਜਾਂਦੇ ਰਹੇ ਨੇ। ਪੂਰੀ ਜ਼ਿੰਦਗੀ ਖੱਬੇ ਪੱਖੀ ਵਿਚਾਰਾਂ ਉੱਤੇ ਪਹਿਰਾ ਦਿੰਦੇ ਰਹੇ। sukhwinder dhaliwal ਨਾਲ ਦੱਸਦੇ ਨੇ ਕਿ jagir singh joga ਪ੍ਰਜਾ ਮੰਡਲ ਦੇ ਖਜ਼ਾਨਚੀ ਵੀ ਹੁੰਦੇ ਸਨ। ਬਾਅਦ ਵਿੱਚ ਜਦੋਂ ਸੀਪੀਆਈ ਵਿੱਚ ਸ਼ਾਮਲ ਹੋਏ ਤਾਂ ਪੈਸਾ ਪ੍ਰਜਾ ਮੰਡਲ ਦੇ ਆਗੂਆਂ ਨੂੰ ਸੌਂਪ ਕੇ ਗਏ। jagir singh joga ਨੂੰ ਉੱਨੀ ਸੌ ਅਠਤਾਲੀ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਉਸ ਦੇ ਸਾਥੀਆਂ ਸਣੇ ਜੇਲ੍ਹ ਵਿੱਚੋਂ ਸੁਰੰਗ ਪੱਟ ਕੇ ਉਹ ਫਰਾਰ ਵੀ ਹੋਏ ਸਨ, ਪਰ ਛੇਤੀ ਉਹਨਾਂ ਨੂੰ ਫਿਰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਦੌਰਾਨ ਉੱਨੀ ਸੌ ਚੁਰੰਜਾ ਦੀਆਂ ਆਮ ਚੋਣਾਂ ਦਾ ਐਲਾਨ ਹੋ ਜਾਂਦਾ ਹੈ। ਔਰ ਇੱਥੇ ਇਹ ਵੀ ਦੱਸਣਾ ਬਣਦਾ ਇਹਨਾਂ ਦੇ ਬਾਰੇ ਕਿ ਜਦੋਂ ਉਹਨਾਂ ਨੇ ਆਪਣੀ ਪਾਰਟੀ ਵੱਲੋਂ jagir singh joga ਨੇ ਚੋਣ ਲੜੀ ਤੇ ਜ਼ਿਲ੍ਹਾ ਵਿਧਾਨ ਸਭਾ ਹਲਕਾ ਮਾਨਸਾ ਤੋਂ ਉਹਨਾਂ ਨੂੰ ਚੋਣ ਲੜਾਈ ਗਈ, ਔਰ ਜਦੋਂ ਉਮੀਦਵਾਰ ਬਣਾ ਕੇ ਪਾਰਟੀ ਨੇ ਉਹਨਾਂ ਨੂੰ ਜੇਲ੍ਹ ਵਿੱਚ ਚੋਣ ਲੜਾ ਦਿੱਤੀ ਤੇ ਵੱਡੇ ਬਹੁਮਤ ਨਾਲ ਜਿਹੜੇ ਉਹ ਜਿੱਤ ਜਾਂਦੇ ਨੇ, ਜਿੱਤ ਪ੍ਰਾਪਤ ਕਰਦੇ ਨੇ। jagir singh joga ਵਿਧਾਇਕ ਬਣ ਕੇ ਜੇਲ੍ਹ ਚੋਂ ਬਾਹਰ ਆ ਗਏ। ਉਸ ਪਿੱਛੋਂ ਉਹਨਾਂ ਨੇ ਉੱਨੀ ਸੌ ਬਾਹਠ, ਸਤਾਹਠ, ਬਹੱਤਰ ਦੀਆਂ ਚੋਣਾਂ ਦੌਰਾਨ ਲਗਾਤਾਰ ਤਿੰਨ ਵਾਰ ਜਿੱਤੇ, ਵਿਧਾਇਕ ਬਣੇ। ਇਸ ਕਰਕੇ ਉਹ ਵੀ ਇੱਕ ਉਹਨਾਂ ਆਗੂਆਂ ਵਿੱਚੋਂ ਇੱਕ ਮੰਨੇ ਗਏ ਜਿਹੜੇ ਜੇਲ੍ਹ ਦੇ ਵਿੱਚ ਰਹਿੰਦਿਆਂ ਵੀ ਚੋਣ ਲੜਦੇ ਰਹੇ ਤੇ ਜਿੱਤਦੇ ਰਹੇ। ਧਰਮ ਸਿੰਘ ਫੱਕਰ ਇੱਕ ਉਹ ਅਗਲਾ ਨਾਮ ਹੈ ਜਿਨ੍ਹਾਂ ਨੇ ਜੇਲ੍ਹ ਵਿੱਚ ਰਹਿੰਦਿਆਂ ਚੋਣ ਲੜੀ। ਬਲਜੀਤ ਸਿੰਘ ਬੱਲੀ ਦੱਸਦੇ ਨੇ ਕਿ ਧਰਮ ਸਿੰਘ ਫੱਕਰ ਦਾ ਪਿਛੋਕੜ ਮਾਨਸਾ ਦੇ ਦਲੇਲਵਾਲਾ ਦੇ ਨਾਲ ਸੰਬੰਧਿਤ ਹੈ। ਉਹਨਾਂ ਦੇ ਪਰਿਵਾਰ ਵਿੱਚ ਅੱਤ ਦੀ ਗਰੀਬੀ ਸੀ, ਇਸੇ ਲਈ ਕਰੀਬ ਤੇਰਾਂ ਚੌਦਾਂ ਸਾਲ ਉਮਰ ਵਿੱਚ ਉਹ ਰੋਜ਼ੀ ਰੋਟੀ ਲਈ ਆਪਣੇ ਮਾਮੇ ਕੋਲ ਇਰਾਕ ਚਲੇ ਗਏ ਸੀ। ਪਰ ਜਦੋਂ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ ਤਾਂ ਸਭ ਕੁਝ ਛੱਡ ਛਡਾ ਕੇ ਪੰਜਾਬ ਵਾਪਸ ਆ ਵਸੇ। ਇੱਥੇ ਉਹਨਾਂ ਗੁਰਦੁਆਰਾ ਸੁਧਾਰ ਲਹਿਰ ਦੀਆਂ ਸਰਗਰਮੀਆਂ ਵਿੱਚ ਹਿੱਸਾ ਲੈਣਾ ਵੀ ਸ਼ੁਰੂ ਕੀਤਾ ਤੇ ਨਾਲ ਹੀ ਅਕਾਲੀ ਦਲ ਤੇ ਫਿਰ ਪ੍ਰਜਾ ਮੰਡਲ ਲਹਿਰ ਨਾਲ ਮੈਦਾਨ 'ਚ ਕੁੱਦ ਪਏ। ਧਰਮ ਸਿੰਘ ਹੋਰਾਂ ਨੇ ਪੰਜਾਬ ਕਿਸਾਨ ਸਭਾ ਦੇ ਸੰਘਰਸ਼ਾਂ ਵਿੱਚ ਹੀ ਦ੍ਰਿੜਤਾ ਨਾਲ ਹਿੱਸਾ ਲਿਆ ਤੇ ਕਈ ਵਾਰੀ ਉਹਨਾਂ ਨੇ ਜੇਲ੍ਹ ਕੱਟੀ। ਉੱਨੀ ਸੌ ਚੁਰੰਜਾ ਦੀਆਂ ਆਮ ਚੋਣਾਂ ਦੌਰਾਨ ਉਹ ਜੇਲ੍ਹ ਵਿੱਚ ਸਨ ਤੇ ਸੀਪੀਆਈ ਨੇ ਕਾਮਰੇਡ ਧਰਮ ਸਿੰਘ ਫੱਕਰ ਨੂੰ ਬੁਢਲਾਡਾ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰਿਆ। ਉਹ ਚੋਣ ਜਿੱਤ ਕੇ ਵਿਧਾਇਕ ਬਣੇ ਤੇ ਪੱਚੀ ਨਵੰਬਰ ਉੱਨੀ ਸੌ ਤਿਹੱਤਰ ਨੂੰ ਉਹਨਾਂ ਦਾ ਦਿਲ ਦਾ ਦੌਰਾ ਪੈਂਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਜੇਲ੍ਹ ਦੇ ਵਿੱਚੋਂ ਜਿਹੜੇ ਨੇ ਆਗੂ ਜਿੱਤਦੇ ਰਹੇ ਨੇ।